ਜੇ ਤੁਸੀਂ ਜੀ ਗੋਲਡਨ ਦੁੱਧ ਆ ਤਰੀਕੇ ਦੇ ਨਾਲ ਘਰੇ ਤਿਆਰ ਕਰਕੇ ਪੀਣਾ ਸਟਾਰਟ ਕਰਤਾ, ਜਿਹੜਾ ਤੁਹਾਡਾ ਦਿਮਾਗ ਹੈ ਜੀ ਕੰਪਿਊਟਰ ਤੋਂ ਤੇਜ਼ ਹੋ ਜਾਊਗਾ ਤੇ ਜਿਹੜਾ ਸਰੀਰ ਹੈ ਲੋਹੇ ਤੋਂ ਮਜ਼ਬੂਤ ਹੋ ਜਾਊਗਾ। ਤੁਸੀਂ ਕਰਨਾ ਕੀ ਹੈ ਜੀ, ਇੱਕ ਲੀਟਰ ਦੁੱਧ ਲੈਣਾ ਹੈਗਾ। ਉਦੋਂ ਬਾਅਦ ਇਹਨੂੰ ਤੁਸੀਂ ਦੁੱਧ ਨੂੰ ਗਰਮ ਕਰ ਲਿਓ। ਜਦੋਂ ਇਹ ਗਰਮ ਹੋ ਗਿਆ ਜੀ, ਉਦੋਂ ਬਾਅਦ ਤੁਸੀਂ ਕਰਨਾ ਕੀ ਹੈ, ਜਿਹੜੀਆਂ ਆਪਣੇ ਘਰੇ ਵਿਆਹ ਵਾਲੀਆਂ ਟੂਮਾਂ ਪਈਆਂ ਹੁੰਦੀਆਂ ਨੇ, ਜਾਂ ਤਾਂ ਕੋਈ ਚੈਨੀ ਲੈ ਲਿਓ, ਜਾਂ ਕੋਈ ਕਾਂਟੇ ਹੋਣ, ਜਾਂ ਹਾਰ ਹੋਵੇ, ਜਾਂ ਕੋਈ ਗੁੱਠੀ ਹੋਵੇ, ਜਾਂ ਕੜਾ ਪਿਆ ਹੋਵੇ, ਕਿਸੇ ਵੀ ਪ੍ਰਕਾਰ ਦੀ ਚੀਜ਼ ਲੈ ਸਕਦੇ ਹੋ। ਉਦੋਂ ਬਾਅਦ ਇਹਨੂੰ ਤੁਸੀਂ ਸਾਫ਼ ਪਾਣੀ ਦੇ ਨਾਲ ਧੋ ਲਿਓ, ਜਿਹੜਾ ਕੋਈ ਇਹਨਾਂ ਦੇ ਉੱਤੇ ਮੁੜਕਾ ਲੱਗਿਆ ਹੁੰਦਾ ਉਹ ਉਤਰ ਜੇ। ਇਹਨੂੰ ਤੁਸੀਂ ਦੁੱਧ ਦੇ ਵਿੱਚ ਦਸ ਪੰਦਰਾਂ ਮਿੰਟ ਚੰਗੇ ਤਰੀਕੇ ਦੇ ਨਾਲ ਬਾਲਣਾ ਹੈਗਾ। ਉਹਨਾਂ ਚਿਰ ਬਾਲਣਾ ਜਿੰਨਾ ਚਿਰ ਜਿਹੜੇ ਆਪਣੇ ਸੋਨੇ ਦੇ ਕਣ ਨੇ ਇਹ ਦੁੱਧ ਦੇ ਵਿੱਚ ਆ ਜਾਣਗੇ। ਇਹਨੂੰ ਉਦੋਂ ਬਾਅਦ ਤੁਸੀਂ ਜੀ ਠੰਡਾ ਕਰਕੇ ਗਲਾਸ ਦੇ ਵਿੱਚ ਪੁਣ ਲਿਓ। ਪੁਣ ਤੋਂ ਬਾਅਦ ਜੀ ਇਹ ਤੁਸੀਂ ਸ਼ਾਮ ਨੂੰ ਪੀਣਾ ਸਟਾਰਟ ਕਰ ਦਿਓ। ਜਿਹੜੀ ਤੁਹਾਡੇ ਸਰੀਰ ਦੇ ਵਿੱਚ ਕਮਜ਼ੋਰੀ ਹੈ ਜਾਂ ਇਮਿਊਨਿਟੀ ਡਾਊਨ ਰਹਿੰਦੀ ਹੈ, ਜਾਂ ਤੁਹਾਡੇ ਦਿਮਾਗ ਦੀਆਂ ਨਸਾਂ ਕਮਜ਼ੋਰ ਨੇ, ਜਾਂ ਕੋਈ ਦਿਲ ਪ੍ਰਤੀ ਪ੍ਰੋਬਲਮ ਹੈ, ਇਹ ਸੋਨੇ ਦੇ ਕਣ ਨੇ ਜਿਹੜੇ ਇਹਦੇ ਵਿੱਚ ਤੱਤ ਨੇ, ਇਹ ਸਰੀਰ ਵਾਸਤੇ ਬਹੁਤ ਚੰਗੇ ਹੁੰਦੇ ਨੇ। ਇਹ ਤੁਸੀਂ ਆਪ ਵੀ ਪੀ ਸਕਦੇ ਹੋ, ਆਪਣੇ ਬੱਚਿਆਂ ਨੂੰ ਵੀ ਪਿਆ ਸਕਦੇ ਹੋ ਜਿਹੜੇ ਪੜ੍ਹਾਈ ਦੇ ਵਿੱਚ ਕਮਜ਼ੋਰ ਨੇ, ਤੇ ਵੀਡੀਓ ਸ਼ੇਅਰ ਕਰ ਦਿਓ ਜੀ।